Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਦੇ ਨੌਜਵਾਨ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਅੱਜ ਅਗਰਵਾਲ ਸਮਾਜ ਦੀ ਮੰਗ ਨੂੰ ਪੂਰਾ ਕਰਦਿਆਂ ਅਗਰਵਾਲ ਭਾਈਚਾਰੇ, ਉਦਯੋਗਪਤੀਆਂ ਅਤੇ ਵੱਖ-ਵੱਖ ਸ਼ਖਸੀਅਤਾਂ ਦੇ ਵੱਡੇ ਇਕੱਠ ਦੀ ਹਾਜ਼ਰੀ ਵਿੱਚ ਮਹਾਰਾਜਾ ਅਗਰਸੈਨ ਚੌਂਕ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ। ਇਸ ਮੌਕੇ ਮਹਾਰਾਜਾ ਅਗਰਸੈਨ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ। ਇਸ ਮੌਕੇ ਗੋਪਾਲ ਸ਼ਰਨ ਗਰਗ, ਨੈਸ਼ਨਲ ਪ੍ਰਧਾਨ, ਅਖਿਲ ਭਾਰਤੀ ਅਗਰਵਾਲ ਸੰਮੇਲਨ, ਸੁਰਿੰਦਰ ਅਗਰਵਾਲ, ਪੰਜਾਬ ਪ੍ਰਧਾਨ, ਅਖਿਲ ਭਾਰਤੀ ਅਗਰਵਾਲ ਸੰਮੇਲਨ, ਵਾਈਸ ਚੇਅਰਮੈਨ ਪਰਸ਼ੋਤਮ ਲਾਲ ਅਗਰਵਾਲ, ਚੇਅਰਮੈਨ ਸੁਖਜਿੰਦਰ ਸਿੰਘ, ਚੇਅਰਮੈਨ ਨਰੇਸ਼ ਗੋਇਲ, ਯਸ਼ਪਾਲ ਚੌਹਾਨ, ਪੰਜਾਬ ਪ੍ਰਧਾਨ ਸਵਰਨਕਾਰ ਸੰਘ, ਬਲਬੀਰ ਸਿੰਘ ਬਿੱਟੂ, ਰਾਕੇਸ਼ ਗੋਇਲ, VM Goyal, Ashok Agarwal, ਵਦੀਸ਼ ਅਗਰਵਾਲ, ਮਨੀਸ਼ ਅਗਰਵਾਲ, ਆਸ਼ੂ ਗੋਇਲ, ਵਰੁਣ ਬੰਸਲ, ਨਿਤਿਨ ਅਗਰਵਾਲ, ਰਾਕੇਸ਼ ਅਗਰਵਾਲ, ਭਾਰਤ ਭੂਸ਼ਣ ਅਗਰਵਾਲ, ਅਮਿਤ ਅਗਰਵਾਲ, ਗਗਨ ਨਾਗੀ, ਮੁਨੀਸ਼ ਅਗਰਵਾਲ, ਅਵਿਨਾਸ਼ ਅਗਰਵਾਲ, ਗਗਨ ਬਟਾਲਾ, ਮਾਣਿਕ ਮਹਿਤਾ, ਅਗਰਵਾਲ ਐਸੋਸੀਏਸ਼ਨ ਦੇ ਨੁਮਾਇੰਦਿਆਂ ਸਮੇਤ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਪਾਟੀਆ ਦੀ ਰਿਪੋਰਟ।
आज पूरे अग्रवाल समाज के लिए, बटाला के समाज के लिए ये बड़ी खुशी का दिन है कि सबके मन में बहुत दिनों से एक सपना था कि कलयुग के अवतारी, गरीबों के मसीहा और कलयुग में धर्म के संस्थापक भगवान अग्रसेन जी की मूर्ति का अनावरण बटाला के मुख्य चौराहे पर हो। और उस चौराहे के लिए हमारे बटाला के विधायक भाई अमन शेर सिंह जी ने और हमारे पंजाब प्रांत के प्रदेश के अध्यक्ष भाई सुरेंद्र अग्रवाल जी ने और बटाला के पूरे समाज के लोगों ने, फिर वो अग्रवाल सभा है, हमारी युवा समिति है, हमारी महिला समिति है, सब लोगों ने जो सहयोग दिया, मैं अखिल भारतीय अग्रवाल सम्मेलन की ओर से उन सबका कोटि कोटि धन्यवाद करता हूं, उनका आभार व्यक्त करता हूं।
आज बटाला के अंदर बहुत ही शुभ अवसर है, जो बटाला के अंदर महाराज अग्रसेन जी के चौक का अनावरण हुआ है। मैं अखिल भारतीय अग्रवाल सम्मेलन और सभी बटाला निवासियों को अग्रवाल समाज की तरफ से बहुत बहुत बधाई देना चाहता हूं। और विशेष तौर पर हमारे जो विधायक हैं कलसी साहब जी, उनका मैं ख़ास तौर पर शुक्रिया अदा करना चाहता हूं, क्योंकि उन्होंने तन मन धन से इस चौक को बनाने में मेरे सहयोग दिया है। और आज आपको इनके बारे में एक और बताता हूँ, तो आज सरकार ने इनको आज प्रदेश प्रवक्ता भी घोषित किया है, <laughs> तो इसके लिए भी मैं इनको बधाई देना चाहता हूँ। बहुत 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 धन्यवाद सभी को। हम अग्रसेन महाराज जी के उनके जो सिद्धांत है, उन पे जो चलना सिखाते हैं, हम कोशिश करते हैं और सभी चलने की मैं सबसे प्रार्थना करता हूँ कि उनके सिद्धांतों के ऊपर सभी चलें। बहुत बहुत धन्यवाद।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਜੇ ਪਰਮਾਤਮਾ ਨੇ ਇੱਕ ਬਤੌਰ ਐਮਐਲਏ ਬਣਾ ਕੇ ਡਿਊਟੀ ਲਾਈ ਤੇ ਮੈਨੂੰ ਮਾਣ ਵੀ ਇਸ ਗੱਲ ਦਾ ਵੀ ਉਹ ਪਰਮਾਤਮਾ ਸਾਡੇ ਤੋਂ ਉਹ ਕੰਮ ਲੈ ਰਿਹਾ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ ਸੀ। ਅਗਰਵਾਲ ਸਮਾਜ ਦੀ ਬੜੀ ਲੰਮੇ ਸਮੇਂ ਤੋਂ ਮੰਗ ਸੀ, 2010 ਤੋਂ ਤੁਰੀ ਆ ਰਹੀ ਸੀ ਵੀ ਇੱਕ ਸਾਡਾ ਚੌਂਕ ਹੈ ਜੀ, ਆਪਾਂ ਚਾਹੁੰਦੇ ਹਾਂ ਚੌਂਕ ਬਣੇ ਸਾਡਾ। ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਅਣਦੇਖਾ ਕੀਤਾ ਤੇ ਇਹਨਾਂ ਨੂੰ ਮੈਂ ਕਹਿ ਸਕਦਾ ਵੀ ਜੋ ਇੱਜ਼ਤ ਮਾਣ ਸਤਿਕਾਰ ਦੇਣਾ ਚਾਹੀਦਾ ਸੀ, ਉਹ ਦੇ ਨਹੀਂ ਸਕੇ। ਜਦੋਂ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ, ਮੈਨੂੰ ਦੱਸਿਆ ਗਿਆ, ਸਾਡੇ ਸਮੂਹ ਬਟਾਲੇ ਦੇ, ਮੈਂ ਕਹਿ ਸਕਦਾ ਸਾਡੇ ਡੀਸੀ ਸਾਹਿਬ ਦੇ ਫਾਦਰ ਸਾਹਿਬ, ਸਾਡੇ ਰਾਸ਼ਟਰੀ ਪ੍ਰਧਾਨ ਜੀ, ਸਾਡੇ ਵੱਡੇ ਭਾਜੀ ਆਸ਼ੂ ਹੋਣੀ, ਬਦੀਸ਼ ਹੋਣੀ, ਸਾਰੇ ਅੰਜਲ ਹੋਣੀ, ਸਾਰੀ ਟੀਮ ਜਿਹੜੀ ਆ, ਜਦੋਂ ਇੱਕ ਮੰਗ ਸੀ ਇਹ ਵਾਲੀ ਮੇਰੇ ਧਿਆਨ ਦੇ ਵਿੱਚ ਜਦੋਂ ਆਈ, ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਫਿਕਰ ਨਾ ਕਰੋ ਜੀ, ਆਪਾਂ ਤਗੜੇ ਹੋ ਕੇ ਇਹਨੂੰ ਪੂਰਨ ਕਰਦੇ ਹਾਂ, ਕਿਉਂਕਿ ਉਸ ਪ੍ਰਭੂ ਦਾ ਕੰਮ ਹੈ। ਮੈਂ ਵੀ ਚਾਹੁੰਦਾ ਸਾਂ ਵੀ ਜਦੋਂ ਵੀ ਕੋਈ ਸੰਗਤ ਬਾਹਰੋਂ ਅੰਮ੍ਰਿਤਸਰੋਂ ਆਵੇ, ਆ ਕੇ ਜਦੋਂ ਵੀ ਨਤਮਸਤਕ ਹੋਣ ਤੇ ਭਗਵਾਨ ਦੇ ਸਾਹਮਣੇ ਨਤਮਸਤਕ ਹੋਣ। ਸੋ ਅੱਜ ਉਸ ਚੌਂਕ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ ਔਰ ਉਹਦੇ ਵਿੱਚ ਸਾਡੇ ਦੇਸ਼ ਦੇ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਆਏ ਨੇ, ਗੋਪਾਲ ਸ਼ਰਮਾ ਜੀ, ਸਾਡੇ
ਗੋਪਾਲ ਸ਼ਰਨ ਗਰਗ ਜੀ।
ਗੋਪਾਲ ਸ਼ਰਨ ਅਗਰਵਾਲ ਜੀ, ਉਹ ਵੀ ਪਹੁੰਚੇ ਨੇ ਵਿਸ਼ੇਸ਼ ਉਚੇਚੇ ਤੌਰ ਤੇ ਸਾਡੇ। ਮੈਂ ਸੁਰਿੰਦਰ ਨਹੀਂ ਕਹਿਣਾ ਜੀ, ਮੈਂ ਇਹੋ ਕਹਿਣਾ ਜੀ, ਸਾਡੇ ਹਿਮਾਂਸ਼ੂ ਵੱਡੇ ਭਰਾ ਮੇਰੇ ਡੀਸੀ ਸਾਹਿਬ ਜਿਹੜੇ, ਉਹਨਾਂ ਦੇ ਫਾਦਰ ਸਾਹਿਬ, ਉਹ ਵੀ ਬੱਚਾ ਇਹਨਾਂ ਦਾ ਤੇ ਮੈਂ ਵੀ ਉਹਨਾਂ ਦੇ ਬੱਚਾ ਜੀ। ਸੋ ਇਹ ਵੀ ਪਹੁੰਚੇ ਨੇ ਜੀ। ਸੋ ਕਹਿਣ ਦਾ ਭਾਵ ਇਹ ਬਜ਼ੁਰਗ ਨੇ ਸਾਡੇ, ਸਾਡੀ ਸਾਰੀ ਸਮੁੱਚੀ ਟੀਮ ਹੈ ਜਿਹੜੀ ਇਕਸਰ ਹੋ ਕੇ ਇਹ ਜਿਹੜਾ ਪਹਿਲ ਕਦਮੀ ਜਿਹੜੀ ਸਾਡੇ ਅੰਕਲ ਸੁਰਿੰਦਰ ਹੋਣਾਂ ਦੇ, ਇਹਨਾਂ ਦੀ ਸੋਚ ਸੀ ਵੀ ਇਸ ਪਰਿਵਾਰ ਨੂੰ ਸਾਰੇ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ। ਇਹ ਸਭ ਤੋਂ ਵਧੀਆ ਵਧੀਆ ਪਲੇਟਫਾਰਮ ਜਿਹੜਾ ਸਾਨੂੰ ਇਹ ਨਜ਼ਰ ਆਇਆ ਔਰ ਅੱਜ ਇੱਕ ਛੱਤ ਥੱਲੇ ਸਾਰਾ ਪਰਿਵਾਰ ਜਿਹੜਾ ਇਕੱਠਾ ਹੋਇਆ ਹੈ। ਔਰ ਮੈਂ ਰਿਣੀ ਆ ਔਰ ਮੈਨੂੰ ਮਾਣ ਵੀ ਆ ਵੀ ਇਸੇ ਤਰ੍ਹਾਂ ਮੈਂ ਬਟਾਲੇ ਦਾ ਵਿਕਾਸ ਕਰਨਾ ਚਾਹੁੰਦਾ। ਜਿਹੜੇ ਜਿਹੜੇ ਵੀ ਮੇਰੇ ਕੋਲ ਪਰਮਾਤਮਾ ਕੰਮ ਲੈ ਸਕਦਾ ਹੈ, ਮੈਂ ਆਪਣੇ ਵੱਲੋਂ ਮਿਹਨਤ ਕਰ ਰਿਹਾ ਔਰ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਮੈਸੇਜ ਦਿੰਦਾ ਵੀ ਕਈ ਵਾਰੀ ਸਾਨੂੰ ਨਾ ਪਤਾ ਲੱਗੇ ਤੇ ਮੈਨੂੰ ਆ ਕੇ ਜ਼ਰੂਰ ਦੱਸੋ ਵੀ ਆਪਾਂ ਆਪਣੇ ਸ਼ਹਿਰ ਵਾਸਤੇ ਵਧੀਆ ਬਿਹਤਰੀ ਲਈ ਆਹ ਕੰਮ ਕਰ ਸਕਦੇ ਹਾਂ। ਮੈਂ ਹਮੇਸ਼ਾ ਉਸ ਕੰਮ ਲਈ ਤਤਪਰ ਰਹੂੰਗਾ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਆ, ਇਹ ਜਿਹੜਾ ਚੌਂਕ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਦੋਂ ਤੱਕ ਇੰਡੀਆ ਦੇ ਵਿੱਚ ਸਾਡੀ ਹਕੂਮਤ ਰਹੂਗੀ, ਇਹ ਆਉਣ ਵਾਲੀਆਂ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹ ਅਗਰਸੈਨ ਚੌਂਕ ਦੇ ਨਾਂ ਤੇ, ਅਸੀਂ ਰਹੀਏ ਨਾ ਰਹੀਏ, ਪਰ ਮੈਂ ਇਹ ਗੱਲ ਕਹਿ ਸਕਦਾ, ਸਾਡੇ ਬੱਚੇ, ਬੱਚਿਆਂ ਦੇ ਅੱਗੋਂ ਬੱਚੇ, ਇਹ ਪੀੜ੍ਹੀ ਦਰ ਪੀੜ੍ਹੀ ਜਦੋਂ ਤੱਕ ਸਾਡੇ ਦੇਸ਼ ਦੀ ਸਾਡੀ ਹਕੂਮਤ ਰਹੀ, ਉਦੋਂ ਤੱਕ ਇਹ ਚੌਂਕ ਜਿਹੜਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾਂ ਲੈਂਦੀਆਂ ਨੇ।